ਮਾਂ ਨੇ ਛੋਟੇ-ਛੋਟੇ ਤਿੰਨ ਜਵਾਕਾਂ ਨੂੰ ਕਿੰਨੀਆਂ ਮੁਸ਼ਕਿਲਾਂ ਝੇਲ ਕੇ ਪਾਲਿਆ ਹੋਣਾ। ਤਿੰਨਾਂ ਨੂੰ ਸਾਂਭਦੇ-ਸਾਂਭਦੇ ਹੁਣ ਜਦੋਂ ਇਹ ਬੱਚੇ ਪਲ ਗਏ ਸੀ, ਵੱਡੇ ਹੋ ਗਏ ਸੀ, ਤਾਂ ਮਾਂ ਨੇ ਹੁਣ ਇਹੀ ਸੁੱਖ ਦਾ ਟਾਈਮ ਦੇਖਣਾ ਸੀ, ਪਰ ਇਸ ਮੌਕੇ ਤੇ ਵੀ ਰੱਬ ਨੇ ਅਜਿਹੀ ਮਾਰ ਮਾਰੀ ਕਿ ਤਿੰਨੋਂ ਬੱਚੇ ਇੱਕੋ ਝਟਕੇ ਦੇ ਵਿੱਚ ਖੋਹ ਲਏ। ਘਰ ਦੇ ਵਿੱਚ ਸੰਨਾਟਾ ਛਾ ਗਿਆ ਅਤੇ ਮਾਪਿਆਂ ਦੇ ਇਹ ਤਿੰਨੋਂ ਬੱਚੇ ਜੋ ਆਪਸ ਦੇ ਵਿੱਚ ਭੈਣ ਭਰਾ ਸਨ, ਦੱਸ ਦਈਏ ਕਿ ਮੋਟਰਸਾਈਕਲ ਤੇ ਜਾ ਰਹੇ ਸਨ। ਲੋਕਾਂ ਨੇ ਦੱਸਿਆ ਕਿ ਇਸ ਦੇ ਵਿੱਚ ਤਿੰਨ ਮ੍ਰਿਤਕ ਦੇਹਾਂ ਮਿਲੀਆਂ ਨੇ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਕੁੜੀ ਅਤੇ ਮੁੰਡੇ ਆਪਸ ਦੇ ਵਿੱਚ ਭੈਣ ਭਰਾ ਨੇ। ਫਿਰੋਜ਼ਪੁਰ ਫਾਜ਼ਿਲਕਾ ਸੜਕ ਦੇ ਉੱਤੇ ਪਿੰਡ ਭੂਰੇ ਕਲਾਂ ਨਜ਼ਦੀਕ ਇਹ ਹਾਦਸਾ ਹੋਇਆ, ਜਿੱਥੇ ਕੈਂਟਰ ਚਾਲਕ ਨੇ ਇੱਕ ਹੱਸਦਾ ਖੇਡਦਾ ਪਰਿਵਾਰ ਉਜਾੜ ਦਿੱਤਾ। ਮ੍ਰਿਤਕਾਂ ਦੇ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਸ਼ਾਮਿਲ ਹੈ। ਦੱਸ ਦਈਏ ਕਿ ਇਹ ਸਕੇ ਭੈਣ ਭਰਾ ਨੇ। ਇਸ ਤੋਂ ਬਾਅਦ ਪਿੰਡ ਵਾਲੇ ਵੀ ਦੁਖੀ ਮਨ ਦੇ ਨਾਲ ਸੜਕ ਤੇ ਪਹੁੰਚੇ ਤਾਂ ਉਹਨਾਂ ਦਾ ਵੀ ਕਲੇਜਾ ਫਟ ਗਿਆ ਅਤੇ ਪਰਿਵਾਰਿਕ ਮੈਂਬਰਾਂ ਦਾ ਤਾਂ ਬੁਰਾ ਹਾਲ ਹੈ ਹੀ ਸੀ। ਪਿੰਡ ਭੂਰੇ ਕਲਾਂ ਦੇ ਨਾਲ ਸੰਬੰਧਿਤ ਇਹ ਪਰਿਵਾਰ ਜਿਨ੍ਹਾਂ ਦਾ ਅੱਜ ਸਭ ਕੁਝ ਖਤਮ ਹੋ ਗਿਆ। ਦਰਅਸਲ ਇਹ ਬੱਚੇ ਮੋਟਰਸਾਈਕਲ ਤੇ ਸਵਾਰ ਹੋ ਕੇ ਦਵਾਈ ਲੈਣ ਦੇ ਲਈ ਆਏ ਸਨ ਅਤੇ ਦਵਾਈ ਲੈ ਕੇ ਵਾਪਸ ਘਰ ਨੂੰ ਹੀ ਜਾ ਰਹੇ ਸੀ ਕਿ ਤਿੰਨਾਂ ਨੂੰ ਕੈਂਟਰ ਚਾਲਕ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਅਤੇ ਮੌਕੇ ਤੇ ਹੀ ਤਿੰਨਾਂ ਬੱਚਿਆਂ ਨੇ ਦਮ ਤੋੜ ਦਿੱਤਾ। ਇਹਨਾਂ ਦੀ ਪਹਿਚਾਣ ਰਿਤੂ ਉਮਰ 18 ਸਾਲ, ਰੇਨੂ 17 ਸਾਲ ਅਤੇ ਆਰਵ 16 ਸਾਲਾ ਪੁੱਤਰ ਸਤਪਾਲ ਸਿੰਘ ਦੇ ਵਜੋਂ ਕੀਤੀ ਗਈ ਹੈ। ਹਾਦਸੇ ਦੇ ਮਗਰੋਂ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੈ, ਪਰ ਇੱਧਰ ਰੋਂਦਾ ਕੁਰਲਾਂਦਾ ਪਰਿਵਾਰ ਆਖਿਰਕਾਰ ਹੁਣ ਕੀ ਮੰਗੇ, ਜਿਨ੍ਹਾਂ ਨੇ ਆਪਣੇ ਤਿੰਨੋਂ ਬੱਚੇ ਗਵਾ ਦਿੱਤੇ। ਘਰ ਖਾਲੀ ਹੋ ਗਿਆ, ਸਭ ਕੁਝ ਸੁੰਨਾ ਹੋ ਗਿਆ ਅਤੇ ਮਾਪਿਆਂ ਦੀ ਜ਼ਿੰਦਗੀ ਤੇ ਜਿਹੜਾ ਐਡਾ ਵੱਡਾ ਬੋਝ ਪਿਆ, ਇਹ ਇਸ ਸਮੇਂ ਸਿਰਫ ਉਹੀ ਸਮਝ ਸਕਦੇ ਨੇ। ਇਸ ਘਟਨਾ ਦੇ ਪਤਾ ਲੱਗਣ ਤੋਂ ਬਾਅਦ ਸ਼ਾਇਦ ਹੀ ਇਸ ਪਿੰਡ ਦੇ ਲੋਕ ਰੋਟੀ ਖਾ ਪਾਏ ਹੋਣਗੇ, ਕਿਉਂਕਿ ਅਜਿਹੀ ਮੰਦਭਾਗੀ ਘਟਨਾ ਹੋਈ ਹੈ ਕਿ ਪਰਿਵਾਰ ਵਾਲਿਆਂ ਦਾ ਹਾਲ ਦੇਖ-ਦੇਖ ਕੇ ਹੀ ਹੰਝੂ ਨਿਕਲ ਆਉਂਦੇ ਨੇ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਉਹ ਅਸੀਂ ਭੂਰੇ ਕਲਾਂ ਤੋਂ ਆਏ ਹਾਂ।
ਕੀ ਹੋਇਆ ਕੀ ਹੈ?
ਉਹ ਜੰਗਾਂ ਵਾਲੇ ਮੋੜ ਨੂੰ ਜਾ ਰਹੇ ਸੀਗੇ, ਮਗਰੋਂ ਕੈਂਟਰ ਵੱਜਿਆ ਜੀ ਉਹਨਾਂ ਦੇ।
ਕੀ ਹੋਇਆ ਕੀ, ਕਿਹਨਾਂ ਦੇ ਵੱਜਿਆ, ਕੌਣ ਹੈਗੇ ਸੀ?
ਉਹ ਆਪਣੇ ਪਿੰਡੋਂ ਸੀਗੇ ਜੀ, ਗਰੀਬ ਬਿਲਕੁਲ ਘਰ ਦੇ ਜੀ।
ਅੱਛਾ।
ਇੰਟੈਲੀਜੈਂਟ ਮੁੰਡੇ ਨੇ ਤਿੰਨੇ ਜਵਾਕ ਸੀ ਉਹਨਾਂ ਦੇ।
ਹਾਂ।
ਦੋ ਗੁੜੀਆ ਸੀਗੇ ਤੇ ਇੱਕ ਮੁੰਡਾ ਸੀਗਾ ਜੀ।
ਅੱਛਾ।
10ਵੀਂ ਚ ਮੁੰਡਾ ਹੋਣਾ ਹੋਇਆ ਜੀ।
ਹਾਂ।
ਗੁੜੀਆ ਹੋਣੀ ਕੋਰਸ ਕਰਦੀਆਂ ਪਈਆਂ ਜੀ।
ਅੱਛਾ, ਤੇ ਕਿਵੇਂ ਹੋਇਆ, ਕੀ ਕਰਨ ਜਾ ਰਹੇ ਹੈਗੇ ਸੀ, ਕਿੱਥੇ ਹੋਇਆ ਹਾਦਸਾ?
ਇਹ ਜੰਗਾਂ ਵਾਲੇ ਮੋੜ ਤੇ ਤੇ ਪਿੰਡ ਭੂਰੇ ਕਲਾਂ ਦੇ ਵਿਚਾਲੇ ਹੋਇਆ ਜੀ।
ਅੱਛਾ।
ਕੀ ਲੈਣ ਜਾ ਰਹੇ?
ਦਵਾਈ ਦੂਈ ਲੈਣ ਜਾ ਰਹੇ ਸੀ ਗੁੜੀਆ ਦੀ।
ਦਵਾਈ ਲੈਣ ਤੇ ਕੀ ਵੱਜਿਆ ਕੀ?
ਕੈਂਟਰ ਵੱਜਿਆ ਜੀ ਮਗਰੋਂ।
ਕੀ ਤੇਜ਼ ਰਫ਼ਤਾਰ ਸੀ?
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਸੀ ਉਹਨਾਂ ਦੀ।
ਤੇ ਇਹ ਕਿੰਦੇ ਤੇ ਹੈਗੇ ਸੀਗੇ?
ਇਹ ਮੋਟਰਸਾਈਕਲ ਤੇ ਸੀ।
ਤੇ ਕਿੰਨੇ ਦੀ ਮੌਤ ਹੋ ਗਈ?
ਤਿੰਨਾਂ ਦੀ ਮੌਤ ਹੋ ਗਈ।
ਤਿੰਨਾਂ ਦੀ ਮੌਤ ਹੋ ਗਈ।
ਐਟ ਏ ਟਾਈਮ ਹੋਈ।
ਇਹ ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੋ ਪਰਿਵਾਰ ਦੇ ਜੀ।
ਪਰਿਵਾਰ ਦੇ ਵਿੱਚ ਹੋਰ ਵੀ ਕੋਈ ਲੜਕਾ ਹੈਗਾ ਹੁਣ?
ਹਾਂਜੀ, ਇੱਕ ਰਹਿ ਗਿਆ ਜੀ ਉਹਨਾਂ ਦਾ।
ਅੱਛਾ, ਮਤਲਬ ਤਿੰਨ ਜਣਿਆਂ ਦੀ ਡੈਥ ਹੋ ਗਈ।
ਤਿੰਨ ਜਣਿਆਂ ਦੀ ਡੈਥ।
ਬੜੀ ਮੰਦਭਾਗੀ ਘਟਨਾ ਹੋਈ।
ਹਾਂਜੀ, ਬਹੁਤ ਜ਼ਿਆਦੀ ਹੈ ਜੀ।
ਉਹ ਵੀ ਸਿਵਲਾਂ
ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ? ਤੁਸੀਂ ਕੀ ਲੱਗਦੇ ਹੋ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ, ਮੈਂ ਪਿੰਡ ਦਾ ਜੀ ਬੀਜੇਪੀ ਵੱਲੋਂ ਹਾਂ ਜੀ।
ਵਸਨੀਕ ਹੋ?
ਹਾਂਜੀ।
ਹੁਣ ਬੋਲੋ।
ਘਰ ਤੋਂ ਜੰਗਾਂ ਵਾਲੇ ਮੋੜ ਤੇ ਜਾ ਰਹੇ ਸੀ ਤੇ ਉਹਨੇ ਕੈਂਟਰ ਵਾਲੇ ਦੀ ਗਲਤੀ ਹੈ, ਤਿੰਨੇ ਬੱਚਿਆਂ ਨੂੰ ਥਾਂ ਤੇ ਹੀ ਮਾਰ ਕੇ ਰੱਖਿਆ ਤੇ ਆਪ ਪਤਾ ਨਹੀਂ ਕਿੱਧਰ ਭੱਜ ਗਿਆ।
ਠੀਕ ਹੈ ਭਾਈ, ਮਰਨ ਵਾਲੇ ਵਿੱਚ ਕੌਣ ਕੌਣ ਸੀ ਜੀ?
ਉਹ ਤਿੰਨੇ ਆਪਦੇ ਤਿੰਨੇ ਮੈਂਬਰ ਸੀ ਘਰ ਦੇ, ਇੱਕੋ ਪਰਿਵਾਰ ਦੇ।
ਇੱਕੋ ਪਰਿਵਾਰ ਦੇ ਜੀ। ਬੱਚੇ ਛੋਟੇ ਛੋਟੇ ਸੀ?
ਹਾਂ, ਛੋਟੇ ਛੋਟੇ ਹੀ ਹਾਲੇ ਤਾਂ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਇੱਥੇ ਇਸ ਟਾਈਮ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪ੍ਰਸ਼ਾਸਨ ਆਇਆ ਹਾਲੇ ਤੱਕ, ਨਾ ਕੋਈ ਐਂਬੂਲੈਂਸ ਆਈ, ਨਾ ਕੋਈ ਪ੍ਰਸ਼ਾਸਨ, ਕੁਛ ਨਹੀਂ ਆਇਆ।
ਪ੍ਰਸ਼ਾਸਨ ਵੋਟਾਂ ਮੰਗਣ ਆਉਂਦੀ ਬਾਈ ਜੀ, ਐਵੇਂ ਨਹੀਂ ਆਉਂਦੀ।
ਏਦਾਂ ਨਹੀਂ ਨਾ।
ਜੀ ਭਾਜੀ, ਇਹ ਕਿਸ ਰੋਡ ਤੇ ਮੌਤ ਹੋਈ ਹੈ ਜੀ? ਕੌਣ ਕੌਣ ਸੀਗੇ, ਮਾੜਾ ਦੱਸਿਆ ਜਾਏ।
ਇਹ ਵੀਰ ਜੀ ਫਾਜ਼ਿਲਕਾ ਰੋਡ, ਭੂਰੇ ਕਲਾਂ ਪਿੰਡ ਆ, ਜੰਗਾਂ ਵਾਲੇ ਮੋੜ ਦੇ ਨਜ਼ਦੀਕ।
ਹਾਂਜੀ ਸਰ ਜੀ, ਜੋ ਇੱਥੇ ਵਾਕਿਆ ਹੋਇਆ ਹੈ ਭੂਰਿਆਂ ਦੇ ਵਿੱਚ, ਤੇ ਉਸ ਤੇ ਕੀ ਪ੍ਰਸ਼ਾਸਨ ਕਾਰਵਾਈ ਕਰ ਰਹੀ ਹੈ ਜੀ, ਪੁਲਿਸ ਡਿਪਾਰਟਮੈਂਟ ਜੀ?
ਬ੍ਰਦਰ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਬੜੀ ਦੁੱਖ ਭਾਗੀ ਜਿਹੜੀ ਇਹ ਘਟਨਾ ਹੋਈ ਹੈ ਕਿ ਜਿਹੜਾ ਇੱਕ ਕੈਂਟਰ ਦੇ ਨਾਲ ਇੱਕ ਮੋਟਰਸਾਈਕਲ ਦੇ ਨਾਲ ਦੁਰਘਟਨਾ ਹੋਈ ਹੈ, ਜਿਸ ਦੇ ਵਿੱਚ ਤਿੰਨ ਬੱਚੇ ਦੀ ਜਾਨ ਚਲੀ ਗਈ ਹੈ, ਜਿਹਦੇ ਵਿੱਚ ਇੱਕ ਔਰਤ, ਦੋ ਬੱਚੇ ਹੈ ਜਿਹੜੇ ਇੱਕੋ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੈ ਤੇ ਜਿਸ ਦੇ ਨਾਲ ਉਹਨਾਂ ਦਾ ਪਰਿਵਾਰ ਦੇ ਵਿੱਚ ਤਿੰਨਾਂ ਬੱਚਿਆਂ ਦਾ ਜਿਹੜਾ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਉਹਨਾਂ ਦੀ ਡੈਥ ਹੋ ਗਈ ਹੈ। ਤੇ ਪੁਲਿਸ ਵੱਲੋਂ ਜਿਹੜੀ ਹੈਗੀ ਹੈ, ਉਹਨਾਂ ਦੇ ਪੇਰੈਂਟਸ ਵੱਲੋਂ ਬਿਆਨ ਜਿਹੜੇ ਆ ਉਹ ਦਿੱਤੇ ਜਾ ਰਹੇ ਹੈ, ਜਿਨ੍ਹਾਂ ਦੀ ਹਾਲਤ ਅਜੇ ਨਾਜ਼ੁਕ ਹੈ, ਜਿਨ੍ਹਾਂ ਦੇ ਆਪਣੇ ਆਪ ਵੱਲੋਂ ਉਹ ਅਜੇ ਬਿਆਨ ਦੇਣ ਦੇ ਕਾਬਿਲ ਨਹੀਂ ਹੈ, ਲੇਕਿਨ ਉਹਨਾਂ ਨੂੰ ਬਿਆਨ ਦੇਣ ਵਾਸਤੇ 10-15 ਮਿੰਟ ਲੱਗ ਰਹੇ ਆ। ਆਫਟਰ 10 ਮਿੰਟ ਅਸੀਂ ਉਹਨਾਂ ਦੇ ਬਿਆਨ ਲੈ ਕੇ ਤੇ ਜੋ ਵੀ ਐਕਸੀਡੈਂਟ ਪ੍ਰਤੀ ਜੋ ਬਿਆਨ ਦੇਣਗੇ, ਉਹਦੇ ਪ੍ਰਤੀ ਪਰਚਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਕੇ ਡੈੱਡ ਬੋਡੀ ਇਹਨਾਂ ਦੇ ਸੰਸਕਾਰ ਵਾਸਤੇ ਹਵਾਲੇ ਕਰ ਦਿੱਤੀ ਜਾਵੇਗੀ। Thank you. ਇਹ ਬੇਟਾ, ਮੇਰੀ ਗੱਲ ਸੁਣੋ ਇੱਕ ਮਿੰਟ।
ਯਾਰ
ਗੱਲ ਸੁਣ ਲਓ ਯਾਰ।
ਗੱਲ
ਚੱਕਰ ਬੜੀ ਗੱਲ ਆ, ਦੇਖੋ, ਸੁਣੋ ਮੇਰੀ ਗੱਲ ਇੱਕ ਮਿੰਟ। ਜਿੰਨੀ ਦੇਰ ਆਪਾਂ ਲਾਈ ਜਾਵਾਂਗੇ, ਪਰਚਾ ਉਨੀ ਲੇਟ ਹੋਈ ਜਾਣਾ। ਦੇਖੋ, ਮੇਰੀ ਗੱਲ ਜੇ ਤੁਹਾਨੂੰ ਚੰਗੀ ਨਹੀਂ ਲੱਗੂਗੀ ਨਾ, ਤੇ ਮੈਂ ਤੁਹਾਡੇ ਭਰਾਵਾਂ ਵਾਂਗਾ, ਬੱਚਿਆਂ ਵਾਂਗਾ, ਤੁਸੀਂ ਮੈਨੂੰ ਦੱਸ ਸਕਦੇ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਸਰ ਜੀ ਤੁਸੀਂ ਗਲਤ ਹੋ, ਠੀਕ ਹੈ ਜੀ? ਤੇ ਜਿਸ ਤਰ੍ਹਾਂ ਤੁਸੀਂ ਸਹੀ ਹੋਗੇ, ਆਪਾਂ ਉੱਦਾਂ ਕਰ ਲਾਂਗੇ ਭਾਈ। ਇਹ ਕਿਉਂਕਿ ਜਿੰਨੀ ਦੇਰ ਤੱਕ, ਕਿਉਂਕਿ ਸਾਡਾ ਰੋਜ਼ਗਾਰ ਦਾ ਹੁੰਦਾ ਕਾਹਲੀ ਗੱਲ ਵਿੱਚ, ਜੇ ਸਾਡਾ ਪਰਚਾ ਲੇਟ ਹੋ ਗਿਆ ਤੇ ਆਪਾਂ ਉਨਾ ਹੀ ਆਪਣੀ ਲੜਾਈ ਜਿਹੜੀ ਆਪਾਂ ਲੜਨੀ ਹੋਊਗੀ, ਉਹ ਸਾਡੇ ਵਾਸਤੇ ਔਖੀ ਹੋ ਜਾਣੀ। ਸਭ ਤੋਂ ਪਹਿਲਾਂ ਤਾਂ ਲੜਕੇ ਦੇ ਫਾਦਰ ਨੂੰ ਲੈ ਕੇ ਆਓ, ਇੱਥੇ ਹੀ ਆ ਜਾਓ, ਆਪਾਂ ਬਿਆਨ ਲਈਏ। ਤੇ ਸਭ ਤੋਂ ਪਹਿਲਾਂ ਕੀ ਕਰੀਏ? ਪਰਚਾ ਦਰਜ ਕਰੀਏ।
ਜੀ ਭਾਜੀ, ਇਹ ਕਿਸ ਰੋਡ ਤੇ ਮੌਤ ਹੋਈ ਹੈ ਜੀ? ਕੌਣ ਕੌਣ ਸੀਗੇ, ਮਾੜਾ ਦੱਸਿਆ ਜਾਏ।
ਇਹ ਵੀਰ ਜੀ ਫਾਜ਼ਿਲਕਾ ਰੋਡ, ਭੂਰੇ ਕਲਾਂ ਪਿੰਡ ਆ, ਜੰਗਾਂ ਵਾਲੇ ਮੋੜ ਦੇ ਨਜ਼ਦੀਕ।
ਹੁਣ ਬੋਲੋ।
ਘਰ ਤੋਂ ਜੰਗਾਂ ਵਾਲੇ ਮੋੜ ਤੇ ਜਾ ਰਹੇ ਸੀ ਤੇ ਉਹਨੇ ਕੈਂਟਰ ਵਾਲੇ ਦੀ ਗਲਤੀ ਆ, ਤਿੰਨੇ ਬੱਚਿਆਂ ਨੂੰ ਥਾਂ ਤੇ ਹੀ ਮਾਰ ਕੇ ਰੱਖਿਆ ਤੇ ਆਪ ਪਤਾ ਨਹੀਂ ਕਿੱਧਰ ਭੱਜ ਗਿਆ।
ਠੀਕ ਹੈ ਭਾਈ, ਮਰਨ ਵਾਲੇ ਵਿੱਚ ਕੌਣ ਕੌਣ ਸੀ ਜੀ?
ਉਹ ਤਿੰਨੇ ਆਪਦੇ ਤਿੰਨੇ ਮੈਂਬਰ ਸੀ ਘਰ ਦੇ, ਇੱਕੋ ਪਰਿਵਾਰ ਦੇ।
ਇੱਕੋ ਪਰਿਵਾਰ ਦੇ ਜੀ। ਬੱਚੇ ਛੋਟੇ ਛੋਟੇ ਸੀ?
ਹਾਂ, ਛੋਟੇ ਛੋਟੇ ਹੀ ਹਾਲੇ ਤਾਂ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਇੱਥੇ ਇਸ ਟਾਈਮ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪ੍ਰਸ਼ਾਸਨ ਆਇਆ ਹਾਲੇ ਤੱਕ, ਨਾ ਕੋਈ ਐਂਬੂਲੈਂਸ ਆਈ, ਨਾ ਕੋਈ ਪ੍ਰਸ਼ਾਸਨ, ਕੁਛ ਨਹੀਂ ਆਇਆ।
ਪ੍ਰਸ਼ਾਸਨ ਵੋਟਾਂ ਮੰਗਣ ਆਉਂਦੀ ਬਾਈ ਜੀ, ਐਵੇਂ ਨਹੀਂ ਆਉਂਦੀ।
ਏਦਾਂ ਨਹੀਂ ਨਾ।
ਸਤਪਾਲ ਜੀ, ਕਿੰਨੇ ਬੱਚੇ ਆ ਤੁਹਾਡੇ?
ਬੱਚੇ ਜੀ ਚਾਰ ਸੀ।
ਅੱਛਾ, ਕੀ ਭਾਣਾ ਵਾਪਰ ਗਿਆ?
ਭਾਣਾ ਵਾਪਰਨਾ ਸਰ, ਬੱਚੇ ਇੱਕ ਲੜਕੀ ਠੀਕ ਨਹੀਂ ਸੀ, ਉਹਨੇ ਦਵਾਈ ਲੈਣੀ ਸੀ, ਕੁਛ ਆਪਦੇ ਸਕੂਲ ਦਾ ਸਮਾਨ ਲੈਣ ਗਿਆ ਸੀ। 7:15 ਦਾ ਵਕਤ ਆ ਸ਼ਾਮ ਦਾ। ਬੱਚੇ ਜਾਂਦੇ ਪਿੱਛੋਂ ਗੱਡੀ ਵੱਜੀ ਆ ਤੇ ਗੱਡੀ ਨੇ ਫੇਂਕ ਕੇ ਸੱਟ ਬੱਚੇ।
ਤਿੰਨਾਂ ਦੀ ਡੈਥ ਹੋ ਗਈ?
ਤਿੰਨਾਂ ਦੀ ਇੱਕ ਥਾਂ।
ਕੀ ਕੀ ਨਾਮ ਸੀਗਾ ਸੀ ਬੱਚਿਆਂ ਦਾ?
ਰਿਤੂ, ਰੇਣੂਕਾ, ਆਰਵ।
ਤਾਂ ਹੁਣ ਇੱਕ ਬੱਚਾ ਹੀ ਰਹਿ ਗਿਆ।
ਕਿੱਥੇ ਜਾ ਰਹੇ ਸੀਗੇ?
ਥੋੜਾ 5-2 ਕਿਲੋਮੀਟਰ ਤੇ ਜਾਣਾ ਸੀ ਉਹਨਾਂ, ਅੱਜ ਅੱਧਾ ਕਿਲੋਮੀਟਰ ਗਏ ਨੇ।
ਜੰਗਾਂ ਵਾਲੇ ਮੋੜ ਜਾਣਾ?
ਜੰਗਾਂ ਵਾਲੇ ਮੋੜ ਤੇ ਜਾਣਾ ਸੀ ਪਿੰਡ ਪੂਰੇ ਵਾਲਾ।
ਤੇ ਕੀ ਕੀ ਲੈਣ ਜਾ ਰਹੇ ਸੀਗੇ ਜੀ?
ਕਾਪੀਆਂ ਕਿਤਾਬਾਂ ਆਪਦੀਆਂ ਤੇ ਇੱਕ ਬੱਚੀ ਨੇ ਦਵਾਈ ਲੈਣੀ ਸੀ। ਆਪਦਾ ਸਕੂਲ ਦਾ ਸਮਾਨ ਲੈਣ ਗਏ ਸੀ।
ਅੱਛਾ, ਘਰੋਂ ਨਿਕਲੇ ਨੇ ਸਮਾਨ ਲੈਣ ਲਈ ਤੇ ਦਵਾਈ ਲੈਣ।
ਹਾਂਜੀ। ਤੇ ਗੱਡੀ ਮਗਰੋਂ ਚੜੀ।
ਗੱਡੀ ਤੇਜ਼ ਰਫ਼ਤਾਰ ਸੀ?
ਕੁਚਲ ਕੇ।
ਗੱਡੀ ਦੀ ਤੇਜ਼ ਰਫ਼ਤਾਰ?
ਤੇਜ਼ ਹੀ ਤੇਜ਼ ਸੀ ਜੀ।
ਕੀ ਕੀ ਮੰਗ ਕਰਦੇ ਸੀਗੇ ਉਹ?
ਕਿੰਨਾ ਜੀ?
ਇਨਸਾਫ ਦੀ ਮੰਗ ਕਰ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ ਜੀ।
ਘਰ ਖਤਮ ਹੋ ਗਿਆ?
ਦੁਨੀਆ ਹੀ ਖਤਮ ਹੋ ਗਈ ਮੇਰੀ ਤਾਂ ਸਰ।
ਫਿਰੋਜ਼ਪੁਰ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈਗੀ ਹੈ। ਕੱਲ੍ਹ ਦੇਰ ਸ਼ਾਮ ਨੂੰ ਹਾਦਸਾ ਹੁੰਦਾ ਹੈ। ਇੱਕ ਪਰਿਵਾਰ ਪਿੰਡ ਭੂਰੇ, ਵੱਡੇ ਭੂਰੇ ਤੋਂ ਜੰਗਾਂ ਵਾਲਾ ਮੋੜ ਜਾਂਦਾ ਕਿਤਾਬਾਂ ਲੈਣ ਬੱਚੇ ਤੇ ਦਵਾਈ ਲੈਣ ਵਾਸਤੇ, ਤਾਂ ਰਸਤੇ ਦੇ ਵਿੱਚ ਪਿੱਛੋਂ ਟੈਂਕਰ ਆਉਂਦਾ ਹੈ, ਤਾਂ ਟੈਂਕਰ ਇਹਨਾਂ ਬੱਚਿਆਂ ਨੂੰ ਥੱਲੇ ਕੁਚਲ ਦਿੰਦਾ ਹੈਗਾ। ਤਾਂ ਦੋ ਭੈਣਾਂ, ਇੱਕ ਭਰਾ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈਗਾ।